ਆਏ ਜੀ ਆਏ।
ਚਾ ਓਏ ਓਏ ਓਏ, ਮਾਰਿਆ ਕੰਜਰ ਦਾ ਕੰਮ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਉਹ ਲੇਟ ਐ ਨਾ ਤੂੰ?
ਲੇਟ ਜਾ।
ਹਾਂ, ਲਓ ਜੀ। ਉਹ ਲੇਟਣ ਨੂੰ ਨਹੀਂ ਕਿਹਾ ਮੈਂ ਨਾ, ਆਹੀ ਲਾ ਦੂੰਗਾ। ਮੇਰੀ ਗੱਲ ਸੁਣ, ਮੈਂ ਤੈਨੂੰ ਆਖਿਆ ਵੀ ਲੇਟ ਕਾਹਤੋਂ ਆਇਆ? ਪਹਿਲੇ ਦਿਨ ਆਇਆ ਇੱਕ ਤਾਂ ਤੂੰ।
ਅੱਛਾ, ਲੇਟ।
ਹਾਂ,
ਲੇਟ ਦਾ ਜੀ, ਰਾਤ ਬਾਹਲੇ ਕਿ ਵੇਲੇ ਉੱਠੇ ਸੀ, ਆਹ, ਸੁੱਤੇ ਸੀ।
ਇੱਧਰ ਵਗ ਗਿਆ ਸੀਗਾ?
ਕੰਮ ਬਾਗੀ ਸੀ ਉਸਤਾਦ ਯਾਰ।
ਅੱਛਾ, ਮੇਰੀ ਗੱਲ ਸੁਣ ਹੁਣ।
ਹੂੰ। ਹਾਂ ਜੀ।
ਦੇਖ, ਦੁਕਾਨ ਦਾ ਕੰਮ ਅੱਜ ਤੂੰ ਸੰਭਾਲ।
ਅੱਛਾ।
ਮੈਂ ਨਾ ਉਧਰ ਬਾਈ ਐ ਇੱਕ, ਉਹਦੇ ਨਾਲ ਨਾ ਗੇਟ ਬਣਾਉਣਾ, ਵੱਡਾ ਗੇਟ।
ਠੀਕ ਹੈ ਜੀ।
ਹਾਂ, ਕੋਠੀ ਦਾ ਤੀਹ ਫੁੱਟ ਗੇਟ ਹੈਗਾ।
ਠੀਕ ਹੈ ਜੀ।
ਤੇ ਉਹ ਕਹਿੰਦਾ ਵੀ ਯਾਰ ਮੇਰੇ ਨਾਲ ਦਿਨ ਲਵਾ ਕੇ ਜਾ।
ਅੱਛਾ।
ਮੈਂ ਜਾਨਾ ਤੇ ਗਾਹਕ ਜਿਹੜਾ ਆਊਗਾ ਨਾ ਕੋਈ ਵੀ, ਪਿਆਰ ਨਾਲ ਗੱਲ ਕਰੀ ਉਹਦੇ ਨਾਲ।
ਹੂੰ। ਠੀਕ ਆ।
ਠੀਕ ਆ?
ਠੀਕ ਆ।
ਪੱਤੀਆਂ ਵੱਢ ਲਈ ਆਪਣੀਆਂ ਉਹ ਦੂਜੀਆਂ ਗੇਟ ਦੀਆਂ ਸਾਰੀਆਂ, ਚੰਗਾ?
ਠੀਕ ਆ। ਠੀਕ ਆ ਜੀ।
ਇੱਧਰ ਪਈਆਂ ਨਾਲ ਵਾਲੇ ਗੋਦਾਮ 'ਚ।
ਨਾ ਕੋਈ ਨਾ ਜੀ।
ਹਾਂ, ਤੇ ਕਿਸੇ ਨੂੰ ਮਾੜਾ ਚੰਗਾ ਨਾ ਬੋਲੀ, ਤੇ ਮੈਂ ਚੱਲਿਆ।
ਚੰਗਾ ਜੀ।
ਠੀਕ ਆ?
ਚੰਗਾ।
ਹਾਂ, ਤੇ
ਉਹ ਮਾੜਾ ਸੇ ਸੇ ਸੁਨੇਹਾ ਛੇਤੀ ਆ ਜਾਓ ਜੀ।
ਨਹੀਂ, ਅੱਜ ਤਾਂ ਨਹੀਂ ਮਸਦੇ ਆਉਂਦਾ, ਤੂੰ ਵਧਾ ਦੀ ਦੁਕਾਨ।
ਅੱਛਾ, ਅੱਜ ਆਉਂਦਾ ਨਹੀਂ?
ਨਾ।
ਜਮੀ ਵੀ?
ਹਾਂ।
ਠੀਕ ਹੈ ਉਸਤਾਦ ਜੀ।
ਚੰਗਾ, ਮੈਂ ਚੱਲਦਾ ਫਿਰ।
ਚੰਗਾ।
ਹਾਂ, ਕੀ ਕਰੀ ਜਾਂਦਾ ਆਇਆ?
ਉਹ ਫਿਰ ਮੈਂ ਵੈਲਡਿੰਗ ਕਰੂੰਗਾ ਜੀ।
ਹਾਂ, ਉਹ ਮੈਂ ਉੱਥੇ ਨਹੀਂ ਲਿਜਾਣੀਆਂ।
ਮੈਂ ਵੈਲਡਿੰਗ ਨਹੀਂ ਕਰਨਾ। ਉੱਥੇ ਤੇਰੇ ਕੋਲੇ ਹੋਰ ਹੋਣਗੀਆਂ।
ਚੰਗਾ, ਫੜ ਯਾਰ।
ਲਿਆ।
ਚੱਲ ਫਿਰ ਹੁਣ ਸਾਹਮਣੇ ਹੁਣ ਤੂੰ ਹੀ।
ਚੰਗਾ।
ਓਕੇ।
ਆਏ ਹਾਏ ਓਏ, ਉਸਤਾਦ ਤਾਂ ਲੱਗ ਗਿਆ। ਹੁਣ ਆਪਾਂ ਲਾ ਕੇ ਐਨਕਾਂ, ਉਹ ਲੱਗਦਾ ਮੈਂ ਅਰਜਨ ਢਿੱਲੋਂ ਯਾਰ ਲੱਗਦਾ ਹੂੰ ਆ ਮੈਨੂੰ ਲੱਗਦਾ। ਪਹਿਲਾਂ ਤਾਂ ਸਫਾਈ ਕਰੀ। ਅੱਜ ਤਾਂ ਉਸਤਾਦ ਮੈਂ ਹੀ ਆ ਜਿਹੜਾ ਉਹ ਮੈਂ ਕਦੋਂ ਉਹਨੂੰ ਕੀ ਪਤਾ, ਦੂਰ ਦਾ ਕੋ- ਕਾਸੇ ਦਾ ਨਹੀਂ ਪਤਾ, ਅੱਜ ਤਾਂ ਮੈਂ ਹੀ ਆ। ਇਹ ਬਾਬਾ ਵਿਚਾਰਿਆ ਮੈਨੂੰ ਕੰਮ ਸਿਖਾ ਦੇ, ਠੀਕ ਆ? ਮੇਰਾ ਉਸਤਾਦ ਰਾਜੀ ਖੁਸ਼ੀ ਰੱਖੇ, ਵਧੀਆ ਕੰਮ ਕਰੀਏ ਅਸੀਂ। ਚੱਲ।
ਕੰਜਰ ਦੇ ਕੰਮ ਨੇ ਦੁਕਾਨ ਪਤਾ ਨਹੀਂ ਖੋਲੀ ਹੋਊ ਨਾ ਜੀ, ਪਤਾ ਜੀ ਉੱਠੀ ਨਾ ਹੋਣਾ।
ਕੀ ਕੰਮ ਆ?
ਕੰਮ ਤਾਂ ਛੱਡ ਪਾਉਣਾ ਜੇ ਪਾ ਦੋਗੇ ਤਾਂ।
ਪੈਂਟ।
ਉਹ ਛੱਡ ਪਾਉਣਾ, ਉਹ ਭੈਂ ਬੇ ਲੈ ਕੇ।
ਸੈੱਟ ਕੀ ਹੁੰਦਾ?
ਮੱਝਾਂ ਵਾਲਾ ਛੱਡ ਪਾਉਣਾ ਹੈ।
ਕੋਈ ਨਾ, ਆ ਜਾਂਦੇ ਮੇਰੇ ਉਸਤਾਦ ਨੂੰ, ਉਸਤਾਦ ਗਿਆ ਹੋਇਆਗਾ।
ਚੱਲ ਜਾਈਏ ਯਾਰ ਉਹ ਮਿਸਤਰੀ ਕੋਲੇ ਹਨਾ, ਕੰਮ ਜਾ ਕਰਾ ਦਈਏ ਉਹਦੇ ਨਾਲ। ਉੱਥੇ ਤਾਂ ਹੈਗਾ ਬੰਦਾ ਆਪਣਾ ਛੱਡਿਆ ਹੋਇਆ।
ਉਹ ਪਾਲਿਆ।
ਹਾਂ, ਪਿੱਛੋਂ ਮਾਰਦੇ ਬੋਲ।
ਕਿਵੇਂ ਆ?
ਮਸਾ ਅੱਜ ਉਹਦੇ ਕੋਲੇ ਜਾਂਦਾ ਸੀ ਮਿਸਤਰੀ ਕੋਲੇ। ਹਾਂ ਦੱਸ, ਤੇਰਾ ਕੀ ਗੱਡਾ ਖੜਾ?
ਆ ਤੂੰ ਤਾਂ ਆਪ ਹੀ ਮਿਸਤਰੀ, ਅੱਜ ਇੱਧਰ ਕਿੱਧਰ ਫਿਰਦਾ ਫਿਰ?
ਉਹ ਬਾਈ ਨਾਲ ਕੰਮ ਕਰਾ ਕੇ ਆਉਣਾ, ਉਹਨੇ ਸੱਦਿਆ ਸੀਗਾ ਭਾਣ ਨੇ।
ਅੱਛਾ।
ਹਾਂ।
ਇਹੋ ਜਿਹੇ ਆਪਦੀ ਦੁਕਾਨ ਤੇ ਦੱਸੋ ਕੁਛ ਹੁੰਦਾ ਨੀ, ਤੂੰ ਇਹਦਾ ਹੀ ਕਰਦੇ ਆ ਕੇ ਯਾਰ।
ਹਾਂ,
ਆਪਦੀ ਦੁਕਾਨ ਤਾਂ ਚੱਲਦੀ ਨੀ ਤੇਥੋਂ।
ਤੈਂ ਕੀ ਲੈਣਾ? ਮੈਂ ਕੁਛ ਹੀ ਕਰਾਉਣਾ ਹੋਵੇ ਉਹ ਤੋਂ।
ਅੱਛਾ, ਤੂੰ ਉਹਨੂੰ ਨਾਲ ਲਾ ਲਿਆ ਜੀਵਨ ਨੂੰ ਨਾ ਫਿਰ।
ਹਾਂ।
ਦੁਕਾਨ ਬੰਦ ਕਰਾਉਣੀ ਐ?
ਤੂੰ ਬੰਦ ਕਰ ਦੇ ਨਾਲ।
ਉਹਨੂੰ ਅਕਲ ਨਹੀਂ ਮੱਤ ਨਹੀਂ ਕਿਸੇ ਨੇ ਬੋਲਣ ਦੀ।
ਉਹ ਜੇ ਉਹ ਜਵਾਕ ਸਿੱਖਣ ਲੱਗ ਗਿਆ, ਤੇਰੇ ਹੁਣ ਮਿਰਚਾਂ ਲੱਗੀ ਜਾਂਦੀਆਂ ਨੇ। ਤੇ ਤੂੰ ਹੁਣ ਘਰੋਂ ਸਿੱਖ ਕੇ ਆਇਆ ਸੀ, ਲੈ ਤੈਨੂੰ ਸਤਾਰਾਂ ਨੰਬਰ ਦਾ ਨਟ ਨਹੀਂ ਪਤਾ।
ਜਵਾਕ ਨੂੰ ਤਾਂ ਦੁੱਧ ਚੁੰਗਦਾ ਨਾ ਉਹ।
ਇਹਦਾ ਚਾਚੇ ਨੇ ਦੱਸਿਆ ਤੈਨੂੰ ਵੀ ਕਿਹੜੇ ਕਿਹੜੇ ਨਟ ਕਿਵੇਂ ਨੇ, ਫੇਰ ਬਾਸ਼ਲਾਂ ਦਾ ਪਤਾ ਲੱਗਿਆ। ਪਹਿਲਾਂ ਕਿ ਲੈਣ ਆਉਂਦਾ ਅਗਲਾ ਸਤਾਰਾਂ ਨੰਬਰ ਦਾ ਨਟ, ਐਡੀ ਛੱਬਲ ਫੜਾ ਦਿੰਦਾ ਸੀ ਚੱਕ ਕੇ ਤੂੰ।
ਬੁੜਾ ਉਹ ਬੁੜਾ ਤਾਂ ਹੋਇਆ ਪਿਆ, ਉਹ ਦੁੱਧ ਚੁੰਗਦਾ ਜਵਾਕ ਹੈ, ਜਵਾਕ ਹੈ।
ਉਹ ਰਹਿਣ ਦੇ ਯਾਰ, ਮੈਂ ਕੰਮ ਕਰਾਉਣਾ ਉਹਦੇ ਨਾਲ ਜਾ ਕੇ, ਉਹੀ ਮਰੀ ਜਾਂਦਾ।
ਉਹ ਹੀ ਮਾਰੀ ਜਾਂਦਾ ਯਾਰ, ਇਹ ਕੁਛ ਹੁੰਦਾ ਨਹੀਂ ਕਰਦਾ ਨਹੀਂ।
ਕਿਵੇਂ ਓਏ?
ਠੀਕ ਆ, ਵਧੀਆ, ਤੂੰ ਦੱਸ।
ਤੂੰ ਇੱਧਰ ਕਿੱਧਰ ਫਿਰਦਾ ਓਏ?
ਸ਼ੈੱਡ ਪਾਉਣਾ ਸੀ ਮੈਸਾਂ ਵਾਸਤੇ।
ਮੈਸਾਂ ਵਾਸਤੇ ਸ਼ੈੱਡ ਪਾਉਣਾ?
ਹੋਰ।
ਇਹਨਾਂ ਨੂੰ ਕੀ ਸ਼ੈੱਡ ਪਾਉਣ ਦਾ ਪਤਾਗਾ? ਮੈਸਾਂ ਤੂੰ ਜਿਉਂਦੀਆਂ ਰੱਖਣੀਆਂ ਕਿ ਮਾਰਨੀਆਂ?
ਕਿਉਂ ਐਡੇ ਮਾੜੇ ਨੇ ਇਹ, ਇਹਨਾਂ ਦਾ ਨਾਂ ਚੱਲਦਾ ਇਹਨਾਂ ਦਾ।
ਇਹਨਾਂ ਨੂੰ ਕੀ ਇਹਨਾਂ ਨੂੰ ਕੀ ਬੈਂਗਣ ਦਾ ਪਤਾ? ਕਾਹੇ ਦਾ ਹੀ ਨਹੀਂ ਪਤਾ ਹੈਗਾ ਇਹਨਾਂ ਨੂੰ।
ਆਇਆ ਕਿਵੇਂ ਬੋਲਦਾ ਉਹ ਤੂੰ ਆ ਕੇ ਇੱਥੇ?
ਬੋਲਦਾ ਨਹੀਂ ਹੈਗਾ, ਮੈਂ ਤਾਂ ਇਹਦੇ ਨਾਲ ਗੱਲ ਕਰਦਾ।
ਹਾਂ, ਇਹਦੇ ਨਾਲ ਗੱਲ ਕਰਦਾਗਾ, ਸਾਡੀ ਦੁਕਾਨ ਦੇ ਮੂਹਰੇ ਆ ਕੇ ਬੋਲਦਾ, ਤੈਨੂੰ ਕੀ ਪਤਾ?
ਮੈਂ ਤਾਂ ਇਹਦੇ ਨਾਲ ਗੱਲ ਕਰਦਾ ਯਾਰ।
ਆ ਐਡੇ ਐਡੇ ਆ ਐਡੇ ਐਡੇ ਗੇਟ ਇਹਨਾਂ ਨੇ ਉਹੀ ਬਣਾਏ ਪਏ ਨੇ।
ਉਹ ਪੁੱਠੇ ਸਿੱਧੇ ਜੜੇ ਪਏ ਇਹਨਾਂ ਨੇ।
ਟਰੈਕਟਰ 'ਚ ਚੱਲੀ ਜਾਂਦੇ ਅਸੀਂ ਨਾਲੇ।
ਕਿਹੜੇ ਟਰੈਕਟਰ?
ਟਰੈਕਟਰ 'ਚ।
ਬੱਚਾ
ਨਾ ਪਾਵਾਂ ਫਿਰ ਉਹਨਾਂ ਦਾ।
ਹਾਂ,
ਟਰੈਕਟਰ ਦਾ ਓਏ ਕੋਈ ਫਾਇਦਾ ਨਹੀਂ। ਮੈਂ ਤੈਨੂੰ ਗੱਲ ਦੱਸਦਾ ਇੱਕ।
ਹਾਂ।
ਇਹ ਕਿਸੇ ਦੇ ਸ਼ਟਰ ਪਾਉਣ ਵਾਗੇ, ਸ਼ੈੱਡ ਪਾਉਣ ਵਾਗੇ ਮੱਝਾਂ ਦਾ।
ਅੱਛਾ।
ਕਿਸੇ ਦੇ ਮੀਂਹ ਪੈਂਦਾ ਸੀਗਾ ਤੇ ਇਹਨਾਂ ਤੋਂ ਪਵਾ ਲਿਆ ਸ਼ੈੱਡ, ਤੇ ਉਹ ਸ਼ੈੱਡ ਬਈ ਡਿੱਗ ਪਿਆ ਤੇ ਸਾਰੀਆਂ ਮੈਸਾਂ ਹੋਰ ਹੁਣ
ਅੱਛਾ। ਅੱਛਾ। ਹਾਏ,
ਇਹ ਕੋਈ ਨਹੀਂ ਨਾਲੇ।
ਕਿ ਹੋਰ ਕਹੇ ਜੀ ਤੁਸੀਂ?
ਜੱਟ ਤੈਨੂੰ ਪਾ ਕੇ ਦਿਖਾਵਾਂਗੇ।
ਸਟੱਡ ਨਹੀਂ ਹੁੰਦਾ, ਉਹ ਸ਼ੈੱਡ ਹੁੰਦਾ ਹੈ।
ਗਾਹਾਂ ਕਿਹੜੇ ਬੱਟਾਂ ਦਾ ਹੈ ਕਹਿੰਦਾ।
ਆਹੋ, ਸ਼ੈੱਡ ਨੂੰ ਤੂੰ ਕਹਾਂ ਭਾਨ ਮਿਸਤਰੀਆਂ ਨਾ।
ਭਾਨ ਮਿਸਤਰੀ ਨੇ ਆਉਣ ਤੇ ਮੇਰੇ ਉਸਤਾਦ ਨੂੰ ਦੱਸੂਗਾ ਮੈਂ।
ਹਾਂ, ਦੱਸਦੀ ਫਿਰ।
ਜਦੋਂ ਪਾਇਆ ਨਾ ਸਾ- ਸਾਡਾ ਗੱਲਾਂ ਹੋਣੀਆਂ ਗੱਲਾਂ, ਉਦੋਂ ਦੇਖੀ ਤੂੰ।
ਓਏ ਇਹਨਾਂ ਤੋਂ ਪਾਗਲਾਂ ਤੋਂ ਕਿੱਧਰੋਂ ਆਉਣ ਬਾਈ ਇਹਨਾਂ ਤੋਂ ਛੱਡ।
ਕਿਉਂ ਓਏ?
ਕਿਹੜਾ ਕੀ ਕਰਿਆ ਕਿਸੇ ਬੰਦੇ ਨੇ, ਆਪਦੇ ਕੁੱਤੇ ਖਾਤਰ ਇਹਨਾਂ ਤੋਂ ਪਿੰਜਰਾ ਬਣਵਾ ਲਿਆ।
ਹਾਂ। ਅੱਛਾ।
ਤੇ ਕੁੱਤੇ ਕੋਲੇ ਇਹ ਇਹ ਤਾਂ ਤੂੰ ਦੇਖੀ ਦਾ ਯਾਰ ਤੂੰ।
ਉਹ ਤਾਂ ਲੱਗਦੀ ਪਾਗਲ ਹੈ।
ਤੇ ਭਰਾਵਾ ਪਿੰਜਰਾ ਰੱਖ ਲਿਆ ਕੋਲੇ, ਤੇ ਪਿੰਜਰਾ ਇਹੋ ਜਿਹਾ ਬਣਾਇਆ, ਪਿੰਜਰਾ ਟੁੱਟ ਗਿਆ ਤੇ ਕੁੱਤਾ ਬੁੜੇ ਨੂੰ ਪੈ ਗਿਆ।
ਉਹ ਤੂੰ ਜਾਣਾ ਕਿਹੜਾ?
ਓਏ ਹੋਏ ਹੋਏ, ਮਾਰੀ ਨਾ।
ਲੈ ਚੱਲ ਪਈ ਕਰੀਏ ਕੰਮ। ਪਾਲੇ ਮਿੱਤਲੀ ਨੂੰ ਆਖਿਆ ਸੀ ਤੂੰ ਆਦੀ ਲਵਾ ਦੀ, ਇੱਕ ਦਿਨ ਉਹ ਨਹੀਂ ਆਇਆ। ਆਲਾ ਮਿੱਤਲੀ ਵੀ ਕੰਮ ਦਾ ਹੈ ਨਹੀਂ ਆ ਯਾਰ। ਉਹ ਕੀ ਕਰੀਏ, ਕੱਲੇ ਕੋਈ ਕੰਮ ਹੀ ਵਾਲਾ ਹੋ ਗਿਆ।
ਚੱਲੀਏ ਲੈ ਯਾਰ ਬਾਈ ਕੋਲੇ। ਬਾਈ ਕੀ ਹਾਲ ਨੇ?
ਉਹ ਠੀਕ ਹੈ ਬੱਲਿਆ, ਆ ਦਿਆ।
ਹਾਂ, ਆ ਗਿਆ ਬਾਈ ਮੈਂ ਤਾਂ।
ਬੜਾ ਲੇਟ ਹੋ ਗਿਆ ਭਰਾਵਾ।
ਹੈਂ?
ਬੜਾ ਲੇਟ ਆਇਆ ਤੂੰ।
ਉਹ ਬਸ ਥੋੜਾ ਜਿਹਾ ਉੱਥੇ ਘਰੇ ਉਹ ਫਿਰ ਮੈਂ ਆਪਣੇ ਬੰਦੇ ਨੂੰ ਸਮਾ ਕੇ ਆਇਆ ਨਾ ਦੁਕਾਨ 'ਚ, ਦੱਸ ਕੇ ਆਇਆ। ਮੈਂ ਕਿਹਾ ਕਈ ਵਾਰੀ ਗੇਟ ਗੂਟ ਜਿਹਾ ਬਣਾਉਣਾ ਸੀ ਵੀ ਤੂੰ ਪੱਤੀਆਂ ਪੁੱਤੀਆਂ ਜਿਹੀਆਂ ਕੱਟ ਲਈ।
ਅੱਛਾ, ਥਾਮ ਲੂ ਕੰਮ ਲੋ।
ਹਾਂ ਹਾਂ, ਸਾਂਭ ਲੂ ਕੰਮ ਤਾਂ, ਕੰਮ ਨੂੰ ਕੀ ਹੈਗਾ।
ਲੈ ਫਿਰ ਚੱਲ ਫਿਰ ਆਪਾਂ, ਤੂੰ ਹਾਲ ਕਰ ਠੀਕ ਪਹਿਲਾਂ।
ਬਾਹਰਲੇ ਉਹ ਪਏ ਨੇ ਉਧਰ ਜਿਹੜੇ।
ਹਾਂ ਹਾਂ ਹਾਂ, ਮੈਂ ਇਹ ਤੇ ਕਰਦਾ ਪਹਿਲਾਂ।
ਅੱਛਾ, ਗੇਟ ਦਾ ਕਿੰਨਾ ਕੁ ਰਹਿੰਦਾ ਕੰਮ ਜਿਹੜਾ ਉਹ ਕਹਿੰਦਾ ਸੀ ਬਣਾਉਣਾ?
ਉੱਥੇ ਇਹਨੂੰ ਤੋਲ ਦੇ, ਇਹਨੂੰ ਕੰਮ ਆ ਵਾਲਾ ਉਹ ਫਲਾਊ ਜੇ ਹਾਲ ਚ ਇਹਨੂੰ।
ਚੱਲ ਠੀਕ, ਕਰਦਾ ਚੰਗਾ ਮੈਂ।
ਇਹ ਤਾਂ ਮੈਂ ਆਪੇ ਕਰ ਦੂੰ ਤੇਰਾ।
ਚੱਲ ਕੱਲ ਕੰਮ ਫਿਰ ਤੂੰ।
ਚਾਹ ਫਿਰ।
ਹੈਂ?
ਚਾਹ।
ਤਾਂ ਪੁੱਤੀ ਵਾਲੀ ਨਾ ਪਾਵਾਂ।
ਉਹ ਕੁੱਤੀ ਯਾਰ ਬਾਈ ਯਾਰ ਗੱਲ- ਯਾਰ ਕੰਮ ਨਾਲੇ ਕੁੱਤੀ।
ਓਏ ਨਹੀਂ, ਓਏ ਨਹੀਂ ਨਹੀਂ।
ਹਾਂ।
ਕੁੱਤੀ ਨਹੀਂ।
ਹਾਂ।
ਪੋਤ ਪੋਤ ਵਾਲੀ।
ਉਹ ਭੁੱਕੀ ਵਾਲੀ।
ਹਾਂ, ਉਹ ਪੁੱਤੀ ਵਾਲੀ।
ਉਹ ਤੰਦਰ ਇਹਦੀ ਨਹੀਂ ਸਮਝ ਆਉਂਦੀ ਉਹ।
ਹਾਂ, ਉਹ ਉਹ ਕਹਿ ਕੇ ਗਏ ਨੇ। ਹਾਂ, ਆ ਤਾਂ ਤਲਾ ਵਾਲੇ ਕਹਿੰਦੇ ਅਸੀਂ ਬਣਾ ਕੇ ਲਾਉਨੇ ਆ, ਤੁਸੀਂ ਕੰਮ ਨੂੰ ਮਿਲੋ।
ਹਾਂ। ਚੱਲ ਠੀਕ ਆ, ਮੈਂ ਕਰਦਾ ਯਾਰ।
ਹਾਂ, ਤੂੰ ਚੱਲ ਬਾਈ ਬਾਈ ਤਾਦੇ ਵਧੀਆ ਕੰਮ ਆ।
ਚੰਗਾ।
ਹੇ ਮਾਂ ਨੈਣਾ ਦੇਵੀ, ਹੁਣ ਨਹੀਂ ਜੀਵਨ ਪਿੱਛੇ ਮੁੜ ਕੇ ਦੇਖਦਾ ਨਾ, ਹੁਣ ਨਹੀਂ ਮੁੜ ਕੇ ਦੇਖਦਾ ਜੀਵਨ।
ਜੀਵਣਾ ਓਏ, ਓਏ ਜੀਵਣਾ, ਜੀਵਣਾ ਓਏ, ਓਏ ਇੱਕ ਵਾਰੀ ਪਿੱਛੇ ਤਾਂ ਦੇਖ ਲੈ।
ਪਿੱਛੇ ਤਾਂ ਜਾਣਾ ਮੋੜ ਮੋੜ ਕੇ ਪਿੱਛੇ ਮੁੜ ਕੇ ਦੇਖ ਰਿਹਾ, ਉਹ ਮਰ ਗਿਆ। ਤੂੰ ਅੱਗੇ ਹੋ ਕੇ ਦੱਸ ਦੇ ਭਾਈ ਕਿਹੜਾ ਗਾ।
ਖੜਾ ਹੋ ਯਾਰ, ਗੱਲ ਦੱਸਣੀ ਐ।
ਤੂੰ ਮੇਰੀ ਗੱਲ ਸੁਣ ਤਾਂ ਖੜਾ ਤਾਂ ਮੈਂ ਹੋ, ਇੱਕ ਮਿੰਟ ਖੜਾ ਤਾਂ ਮੈਂ ਹੋ ਜਾਣਾ, ਖੜਾ ਤਾਂ ਹੋ ਜਾਣਾ।
ਖੜਾ ਹੋ।
ਇੱਧਰ ਹੋ ਕੇ ਦੱਸ ਦੇ, ਪਿੱਛੇ ਮੁੜ ਕੇ ਨਹੀਂ ਮੈਂ ਦੇਖਦਾ, ਇੱਧਰ ਹੋ ਕੇ ਦੱਸ ਦੇ ਕੀ ਕਹਿੰਦਾ।
ਕੱਲ ਨੂੰ ਤੇਰੇ ਭਾਈ ਨੂੰ ਦੇਖਣ ਵਾਲੇ ਆਉਣਗੇ, ਗਾਹਾਂ ਕਿਸੇ ਕੋਲੇ ਗੱਲ ਨਾ ਕਰੀ, ਤੂੰ ਘਰੇ ਆ ਜੀ ਆਪਣੇ, ਠੀਕ ਹੈ? ਗਾਹਾਂ ਨਾ ਕਿਸੇ ਕੋਲੇ ਗੱਲ ਕਰੀ।
ਸੌਂ ਖਾ ਮੇਰੇ ਭਾਈ ਦਾ ਵਿਆਹ ਹੋਊਗਾ ਓਏ।
ਹੋਰ ਓਏ ਹਾਂ, ਰੌਲਾ ਨਾ ਪਾ ਓਏ, ਚੁੱਪ ਕਰ ਓਏ, ਚੁੱਪ ਕਰ, ਚੁੱਪ ਕਰ ਓਏ, ਕਈ ਵਾਰ ਕੰਧਾਂ ਦੇ ਵੀ ਕੰਨ ਹੁੰਦੇ ਐ।
ਅੱਛਾ ਯਾਰ, ਆਏ ਹਾਏ ਅੱਛਾ। ਹਾਂ ਆ ਕੰਧਾਂ ਦੇ ਕੰਨ ਤਾਂ ਹੁੰਦੇ ਹੋਣਗੇ, ਮੂੰਹ ਤਾਂ ਨਹੀਂ ਹੁੰਦੇ ਕੰਨਾਂ ਦੇ।
ਓਏ ਫੇਰ ਵੀ ਤੂੰ ਚੁੱਪ ਆ, ਰੌਲਾ ਨਾ ਪਾ, ਤੂੰ ਕੱਲਾ ਆ ਜੀ ਪੋਚ ਕੇ ਕੱਲ ਨੂੰ।
ਓ ਭਾਈ, ਇੱਧਰ ਟੁੱਚ ਲਾ।
ਹਾਂ। ਲਾ ਦਾਂਗੇ।
ਓਏ ਇਹਦੇ ਤਾਂ ਛੱਡ, ਪਹਿਲਾਂ ਇਹਦੇ ਟੁੱਚ ਲਾ।
ਹੋਰ ਦੂਜੇ ਲੋਟ
ਓਏ, ਕੀ ਹੋ ਗਿਆ?
ਸੋਚਣਾ ਇਹਦੇ ਨਾਲ ਲਾਤਾ ਬਸ, ਲਾਤਾ ਹਾਂ।
ਲਾਤਾ? ਠੀਕ ਹੈ।
ਹੁਣ ਨਹੀਂ ਆਉਂਦਾ ਬਸ।
ਠੀਕ ਹੈ।
ਨਾ, ਗਾਰੰਟੀ ਹੈ ਮੇਰੀ।
ਠੀਕ ਹੈ।
ਓ ਯਾਰ, ਇਹ ਕੁਦਰਤੀ ਹੈ ਇਹ ਤਾਂ।
ਕੁਦਰਤੀ ਤਾਂ ਕੁਦਰਤੀ ਵੀ ਚੁੱਪ ਕਰਾਤਾ ਹੁਣ ਤਾਂ ਬਸ, ਹੁਣ ਉਹ ਬੰਦ ਹੀ ਨਹੀਂ ਹੁੰਦਾ।
ਤੂੰ ਟੁੱਚ ਲਾ ਚੰਗਾ।
ਲਾ ਦਾਂਗੇ। ਪੈਸੇ ਲੈ ਆਇਆ ਪਹਿਲਾਂ?
ਓ ਖਾਤੇ ਚ ਲਿਖ ਲਈ ਤੂੰ ਯਾਰ।
ਪੈਸੇ ਖਾਤੇ ਨੂੰ ਗਾਹਾਂ ਦੀ ਮਨਮੋਹਨ ਮਾਨਸਾ ਤੂੰ। ਉਹ ਲਾਈਟ ਬਾਕੀ ਓਏ, ਤੜਕਿਆ ਜੀ।
ਓ
ਲਾਈਟ ਬਾਕੀ, ਤੜਕਿਆ ਜੀ।
ਬਾਕੀ ਲੈ ਜਾ।
ਤੇ ਹੋਰ
ਫਿਰ ਉਹ ਪੱਖਾ ਨਾਲ ਨਾਲ ਚੱਲੀ ਜਾਂਦਾ ਹੈ।
ਛੋਟਾ ਬੁੜਾ ਲਮੈਟਰ ਤੇ ਆ, ਲਮੈਟਰ ਤੈਨੂੰ ਨਹੀਂ ਦੀਦਾਗਾ। ਤੂੰ ਬਾਹਰ ਜਾ, ਤੜਕੇ ਆ ਜੀ, ਜਾ ਭੱਜ ਜਾ ਜਾ।
ਉਹ ਬੌਲੇ ਇਕੱਠੇ ਕਰ ਰੱਖੇ।
ਚੰਗਾ, ਮੈਂ ਜਾਨਾ, ਤੂੰ ਆ ਜੀ ਚੰਗਾ।
ਕੋਈ ਗੱਲ ਨਹੀਂ, ਕੋਈ ਕੋਈ ਨਾ ਕੋਈ ਨਾ, ਮੇਰੇ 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 ਉਸਤਾਦ ਨੂੰ ਤਾਂ ਹੀ ਦੱਸਣਾ।
ਹਾਂ, ਪੱਕਾ ਆ ਜੀ। ਚੰਗਾ। ਨਾ ਨਾ, ਉਹ ਕੋਈ ਕੋਈ ਚੰਗਾ।
ਅੱਛਾ ਠੀਕ ਠੀਕ ਹੈ ਭਰਾਵਾ, ਚੰਗਾ। ਆਹ ਭੈਣ ਚੋਦ ਦੀਆਂ ਸੀਖਾਂ ਜਿਹੀਆਂ ਕਿੱਥੋਂ ਮਿਲਦੀਆਂ ਹੋਣਗੀਆਂ? ਹੂੰ ਸਾਬਰਾ ਕਿੱਥੋਂ ਲਿਆਉਂਦਾ ਹੋਊ ਯਾਰ? ਆ ਆ ਗਏ ਕਿ ਹਨਾ ਹੁਣ ਇਹ ਆਏ ਜੁੜੂ ਕਿ ਆਏ ਜੁੜੂ ਯਾਰ।
ਮਿੱਤਰਾ ਕਰੀਏ ਕੰਮ ਜਾ।
ਪਹਿਲਾਂ ਇਹਨੂੰ ਮਿਲ ਲਾ।
ਚੱਲ ਤੇਰਾ ਆ ਕੰਮ ਤੋਂ।
ਉਹ ਤੁਹਾਡੀ ਭੈਣ ਨੂੰ ਸੰਤਾਲੀ ਇੰਚ ਦੇ ਭੈਣ ਦੇ ਵਾਲੋ ਅੱਡੇ ਅੱਡੇ ਹਲ ਇੱਕ ਹਲ ਹੈ ਸੰਤਾਲੀ।
ਓਏ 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 ਪਾਲੇ।
ਹਾਂ।
ਥੱਬੜਾ ਥੱਬੜਾ ਤਿੱਥੀਆਂ ਕਰਨੀਆਂ।
ਹਾਂ।
ਥੱਬੜਾ ਤਿੱਥੀਆਂ ਕਰਨੀਆਂ।
ਕੀ?
ਆ ਆ ਆ ਆ ਕੁੱਤਨੀਆਂ ਮੂਲੋਂ ਇਹ ਤਿੱਖੀਆਂ ਕਰਨੀਆਂ।
ਅੱਛਾ, ਇਹ ਕੁੱਟਣੀਆਂ ਨੇ?
ਹਾਂ, ਉਹ ਤੱਕ ਤਿੱਤੀਆਂ ਕਰਨੀਆਂ।
ਬਾ ਕਰ ਦਿੰਨਾ ਮੈਂ, ਜੜ ਦਿੰਨਾ। ਤੂੰ ਤੂੰ ਬੇਫਿਕਰ ਹੋ ਜਾਂਦਾ, ਹੋ ਗਿਆ ਕੰਮ ਸਮਝ ਲੈ।
ਤਾਦੇ ਤਾਦੇ ਬਾਈ।
ਹੂੰ।
ਹਾਂ, ਤਾਂ ਆਉਂਦੀ ਹੈ ਤੁੱਤੀ ਵਾਲੀ।
ਹਾਂ, ਉਹ ਮੰਗਾ ਲਾ ਤੂੰ ਯਾਰ, ਕਿਹੜੀ ਕੁੱਤੀ ਵਾਲੀ ਕੁੱਤੀ ਆਈ ਲਾਈ ਆ ਯਾਰ।
ਤਾਂ ਆਉਂਦੀ ਹੈਗੀ।
ਹੁਣ ਤੂੰ ਐਡਾ ਵੱਡਾ ਸੰਦ ਜਾਂ ਟਰੈਕਟਰ ਨੂੰ ਤੰਗ ਨਹੀਂ, ਇਹਨੂੰ ਮੈਂ ਵੱਢ ਕੇ ਇੰਨੇ ਨੇ ਵੱਢ ਕੇ ਨਾਲ ਤਾਂ ਛੋਟੇ ਕਰ ਦਈਏ, ਅਗਲਾ ਵੀ ਯਾਰ ਐ ਮੰਨੇ ਵੀ ਹਾਂ ਆਹ ਸੱਬਲ ਜੀ ਦਾ ਗੱਲ ਹੀ ਕੁਛ ਨਹੀਂ ਹੈਗੀ। ਤਾਂ ਇਹਦਾ ਲਾ ਦਿੰਨੇ ਆ ਹੁਣ, ਇੰਨੀ ਵੱਡੀ ਕੱਢ ਦੇ ਨੂੰ ਬਾਹਰ, ਬਸ ਰੌਲਾ ਖਤਮ, ਇੱਥੇ ਹੀ ਰਹਿਣ ਦੇ। ਉਲਟੀ ਕਾਇਆ ਕਰੂ, ਧਰਤੀ ਪਾੜ ਦੇ ਤੁਰੇ ਜਾਇਆ ਕਰਨਗੇ ਨਾ। ਹੂੰ ਵੱਢ ਦਿੰਨੇ ਆ ਬਸ ਫਿਰ ਆਪਾਂ, ਹੋਰ ਕੀ ਕਰਨਾ। ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਮੈਨੂੰ ਵੀ ਇਹ ਕੰਪਨੀ ਵਾਲਿਆਂ ਨੇ ਹਲ ਵਿੰਗੇ ਕਾਹਤੋਂ ਕੜਿਆ? ਜੇ ਭਲਾ ਆਪਾਂ ਇਹਨੂੰ ਸਿੱਧੇ ਕਰ ਦਈਏ, ਨਾਲ ਤਾਂ ਟਰੈਕਟਰ ਦਾ ਜ਼ੋਰ ਘੱਟ ਲੱਗਣ ਲੱਗ ਜੇ ਹਨਾ, ਨਾਲੇ ਇਹ ਡੂੰਘੇ ਵੱਧੇ ਜਾਣਾ। ਇੰਨੇ ਇੰਨੇ ਕਾਟਰ ਨਾਲ ਇਹਨਾਂ ਨੂੰ ਵੱਢ ਦਿੰਨੇ ਆ ਐ ਜੇ, ਨਾਲੇ ਛੇਤੀ ਹੋ ਜਾਇਆ ਕਰਨਗੇ। ਇੱਕ ਆ ਛਤਰੀ ਦੇਖ ਲੈ, ਟਰੈਕਟਰ ਦੇ ਮੂਹਰਲੇ ਪਾਸੇ ਕੋਈ ਸਪੋਰਟ ਨਹੀਂ ਦਿੱਤੀ। ਮੈਂ ਕਹਿੰਦਾ ਇੱਥੇ ਜਿਹੜੀ ਤਿੰਨ ਇੰਚੀ ਪੈਪ ਆਉਂਦੀ ਆ ਬੋਰ ਵਾਲੀ, ਮੂਹਰਲੇ ਪਾਸੇ ਉਹ ਲਾ ਦਈਏ, ਹਿੱਲੂ ਨਹੀਂ, ਗੱਲ ਬਣ ਜੂ ਜਮਾ। ਇਹ ਤਾਂ ਲੈ- ਨਾਲੇ ਨਾ ਇਹ ਵਿੰਗੇ ਹੋਏ ਪਏ ਨੇ ਥੋੜੇ, ਨਹੀਂ ਸਿੱਧੇ ਕਰ ਦਿੰਦੇ ਆਪਾਂ ਤਾਂ, ਏਡੀ ਗੱਲ ਹੀ ਨਹੀਂ ਕੋਈ, ਹੁਣ ਕਰ ਦਾਂਗੇ। ਉਹ ਬਾਈ ਗੇਜੀ ਓਏ, ਉਰੇ ਆਈ।
ਆਉਣਾ ਕੀ ਕਲੀ ਜਾਂਦਾ ਓਏ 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 ਮਿਤਲੀਆ।
ਹਾਂ ਬਾਈ ਗੇਜੀ।
ਕੀ ਕਰੀ ਜਾਂਦਾ ਹੈ?
ਉਹ ਮੈਂ ਤਾਂ ਨਾ ਮੈਨੂੰ ਐ ਇੱਕ ਗੱਲ ਸੁੱਝੀ।
ਹਾਂ ਦੱਤ।
ਮੈਂ ਕਿਹਾ ਵੀ ਆਹ ਜਿਹੜੇ ਹਲ ਐ ਇਹਨਾਂ ਨੇ ਵਿੰਗੇ ਕਰੇ ਨੇ ਐ, ਵੀ ਜੇ ਇਹਨੂੰ ਆਪਾਂ ਵੱਢ ਕੇ ਐ ਸਿੱਧੇ ਕਰ ਦਈਏ, ਨਾਲ ਤਾਂ ਟਰੈਕਟਰ ਸੌਖਾ ਰਹੇ।
ਅੱਛਾ, ਬਾਈ ਬੰਤੇ ਤੂੰ ਉਹ ਕੰਮ ਕਰ ਦੇ, ਤੈਨੂੰ ਤਿਆ ਮੈਂ ਥੱਬਲਾਂ ਦਿੱਤੀਆਂ ਕਰ ਦੇ ਤੂੰ ਹੋਰ ਪੰਦੇ।
ਉਹ ਯਾਰ ਇੱਕ ਤਾਂ ਨਾ ਬਾਈ ਆ ਸੱਬਲਾਂ ਤਾਂ ਇਹ ਤਾਂ ਇਹ ਹੁਣ ਕਰ ਤਾਂ ਦਿੱਤੀਆਂ ਇੰਨੀਆਂ ਤਿੱਖੀਆਂ, ਹੋਰ ਦੱਸ ਕੀ ਕਰਨੀਆਂ ਤੈਂ ਹੁਣ?
ਥੱਬਲਾਂ ਦੇ ਕੰਮ ਆਉਂਦਾ ਇੱਤ।
ਆਰੀ ਦਾ ਬਲੇਡ ਬਣਾਉਣਾ ਹੁਣ ਤੈਂ?
ਤੂੰ ਤੁੱਤ ਕੇ ਤੈਨੂੰ ਸਿੱਧੇ ਤਾਂ ਦੇ ਦਵਾਂ।
ਹਾਂ ਤੁੱਤ ਕੇ ਹੈ?
ਹਾਂ।
ਇੱਕ ਤਾਂ ਤੇਰੀ ਸਮਝ ਘੱਟ ਆਉਂਦੀ ਹੈ, ਤੁੱਤ ਕੇ ਕਹਿਣਾ ਕਿ ਟੁੱਟ ਕੇ ਕਹਿਣਾ, ਇੱਕ ਤਾਂ ਇਹ ਨਹੀਂ ਸਿਆਪਾ ਪਤਾ।
ਤਾਦੇ ਵਾਲਾ।
ਓਏ ਇਹ ਮੈਂ ਤਾਂ ਐ ਕਹਿਣਾ ਸੀ, ਆਹ ਛਤਰੀ ਮੂਹਰੋਂ ਟੁੱਟ ਨਾ ਜਾਵੇ ਇਹਨਾਂ ਦੀ, ਜਿਹੜੀ ਤਿੰਨ ਇੰਚੀ ਪੈਪਾਂ ਨਹੀਂ ਹੁੰਦੀਆਂ ਸੀ ਬੋਰ ਵਾਲੀਆਂ, ਉਹ ਵੈਲਡਿੰਗ ਕਰ ਦਿੰਦੇ ਆ ਮੂਹਰੇ।
ਤੂੰ ਤਾਂ ਉਹਨਾਂ ਨੂੰ ਪੁੱਤ ਕੇ ਨਾ ਤਤਲਾ ਨਾ।
ਹਾਂ ਹਾਂ।
ਖੇਤ ਲਈ ਪੰਦਾ ਨਾ ਨਹੀਂ ਉਹਨਾਂ ਤਰਫ ਆ।
ਹਾਂ, ਕੀ ਨਾ ਲਵਾਂ?
ਪੈਂਤੇ ਨਹੀਂ ਦਿੰਦੇ, ਪੈਂਤੇ ਪੰਗਾ ਵਾਲਾ ਨਹੀਂ।
ਪੈਸੇ ਨਹੀਂ ਬਹਿੰਦੇ?
ਪੈਂਤੇ ਨਹੀਂ ਦਿੰਦੇ ਫਿਰ ਮੁੱਤੇ ਅਗਲਾ।
ਪੈਸੇ ਨਹੀਂ ਦਿੰਦੇ।
ਆ।
ਜੇ ਤੇਰੇ ਨਾਲ ਪੰਜ ਚਾਰ ਦਿਨ ਲਵਾਉਣੇ ਪੈ ਗਏ ਜਾਂ ਤਾਂ ਮੈਂ ਵੀ ਤੇਰੇ ਵਾਂਗੂ ਬੋਲਣ ਲੱਗ ਜੂਗਾ, ਜੇ ਮੈਨੂੰ ਤਾਂ ਲੱਗਦਾ ਸਰ ਗਿਆ ਜਮਾ ਫਿਰ।
ਤੂੰ ਬਾਈ ਜਾਂਦੇ ਤੂੰ ਅੱਧੇ ਦਿਨ ਲਮਾ ਦੇ, ਤੂੰ ਆ ਤਮ ਕਰ ਦੇ, ਮੈਂ ਦੇ ਦਬਾਉਣਾ ਉਹਨਾਂ ਦਾ।
ਅੱਧੀ- ਆ ਤਾਂ ਭਾਈ ਫਿਰ ਮੈਂ ਅਠੱਤੀ ਇੰਚ ਰੱਖਤੇ, ਪਹਿਲਾਂ ਸੰਤਾਲੀ ਸੀ ਵੱਢਤੇ ਮੈਂ ਤਾਂ।
ਉਹ ਬਾਈ ਤੂੰ ਕਟਾ ਤੇ ਤੈਂ।
ਘੱਟ ਕਰਤਾ ਕੰਮ। ਆ ਘਟਾ ਤੇ ਮੈਂ ਜ਼ੋਰ ਨਾਲ ਲੱਗੇ ਟਰੈਕਟਰ ਦਾ, ਮੈਂ ਤੇਲ ਘੱਟ ਖਾਵੇ।
ਦੱਤ ਕੰਮ ਕਰਤਾ।
ਨਹੀਂ ਚੱਲ ਖੁੱਬ ਜਾਣਗੇ ਡੂੰਘੇ ਵੱਧ, ਮੈਂ ਕਿਹਾ ਮੰਨ ਜਾ ਗੱਲ ਤੂੰ।
ਦੱਤ ਕੁੱਟਣਗੇ ਮੈਨੂੰ।
ਨਹੀਂ, ਮੁਕਤਸਰੋਂ ਸਿੱਖ ਕੇ ਆਇਆ ਮੈਂ, ਐਡੀ ਗੱਲ ਨਹੀਂ ਹੈਗੀ।
ਦੱਤਾਂ ਤੂੰ ਨਾ।
ਹਾਂ, ਜਿਹੜੇ ਪੰਦਰਾਂ ਸਾਲ ਨਹੀਂ ਜੱਟ ਤੈਨੂੰ ਕੁਛ ਨਹੀਂ ਕਹਿੰਦੇ।
ਤੂੰ ਤਕਾ ਦੇ ਕੰਮ ਕਰ।
ਹਾਂ ਚੰਗਾ, ਠੀਕ ਆ।
ਚੰਗਾ।
ਚਾਚਾ, ਚਾਹ ਭੇਜੀ ਸੀ ਬਾਪੂ ਨੇ, ਚਾਹ ਭੇਜੀ ਸੀ ਬਾਪੂ ਨੇ।
ਤਾਦੇ ਤਾਦੇ ਤੇ ਤਾਦੇ ਤੂੰ।
ਪੱਦੀ ਓਏ, ਤਾ ਪੀਆ।
ਆ ਗਿਆ ਓਏ, ਆ ਜਾ ਬਾਈ।
ਚੱਲ ਆ ਜਾ, ਚੱਲ ਤੀਰਾ ਤੀਰਾ ਤੂੰ ਕਿਤਾ ਜਾਵਾ ਦੇਖ ਨਾਲ ਲਾਲ।
ਓਏ
ਤੂੰ ਤੇਲ ਤਾਂ ਬੜੀ ਤਗੜੀ ਚੀਜ਼।
ਇੱਕ ਤਾਂ ਅੱਧਾ ਤਾਂ ਤੇਰੀ ਭਾਸ਼ਾ ਦੀ ਨਹੀਂ ਸਮਝ ਆਉਂਦੀ ਯਾਰ, ਕੀ ਲਾਲ ਲਾਲ ਯਾਰ।
ਤੂੰ ਤੀਲਾ ਤਲਾ।
ਹੂੰ ਓ ਯਾਰ ਤੂੰ ਐਨਕ ਤਾਂ ਲਾ ਕੇ ਪੀ ਲੈ ਜਾ।
ਐਂਤ ਨਹੀਂ ਇਹਨਾਂ ਦੀ ਧੌਣ ਦੇ ਨਾ ਦੇ।
ਹਾਂ,
ਐਂਤ ਨਹੀਂ ਇਹਨਾਂ ਦੀ ਧੌਣ ਦੇ ਨਾ ਦੇ।
ਇਹ ਫਿਰੇ ਜਿਹਾ ਵਰਜਨ ਬਣਿਆ ਫਿਰਦਾ, ਇਹ ਕਿਹੜਾ ਘੱਟ ਆ ਯਾਰ। ਹੂੰ
ਇਹ ਨੂੰ ਹਾਉਂਡ ਨੂੰ ਹਾਉਂਡ ਨਾ ਦੀ ਜਾ।
ਇਹ ਨਵਾਂ ਆ ਗਿਆ ਕੋਈ ਹੈ ਨਾ?
ਨਵਾਂ ਆਇਆ, ਨਵਾਂ।
ਹਾਂ
ਹਾਂ, ਨਾਨੂ ਨਾਨੂ ਭੱਜਦੇ ਟੱਟਣਾ।
ਹਾਂ,
ਨਾਨੂ ਭੱਜਦੇ ਆ।
ਆਲ- ਆਲੂ ਪੜਦੇ ਆ।
ਅੰਨੂ ਅੰਨੂ ਹਾਂ, ਉਹ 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 ਤਾਂ
ਧੰਨ ਜਿਹੜੀ ਇਹਨੂੰ ਵਿਆਹੀ ਆ, ਮੈਂ ਕੀ ਸਮਝਦੀ ਹੋ, ਕਹਿੰਦਾ ਕੁਝ ਹੋਰ ਉਹ ਲੈ ਕੇ ਕੁਝ ਹੋਰ ਆਉਂਦੀ ਹੋਊ ਵਿਚਾਰੀ।
ਨਾਨੂ ਭੱਜਦੇ ਦੂਜੀ ਪਤਾ ਟੱਕਤਾ।
ਆਹੋ ਤਾਂ ਸਮਝ ਗਿਆ ਮੈਂ, ਵੱਡਾ ਡਾਕਟਰ ਆ।
ਤਾ ਤਾ ਵੀ ਤੂੰ ਹੁਣ ਤੂੰ
ਅੱਜ ਤੇਰੇ ਕੋਲੇ ਤੜਕੇ ਦਾ ਰਹਿਣਾ, ਕੁਝ ਗੱਲਾਂ ਤਾਂ ਸਮਝ ਆਉਣ ਲੱਗ ਗਈਆਂ ਤੇਰੀਆਂ।
ਤਾ ਤਾ ਵੀ ਤੂੰ ਕਰ ਕੰਮ।
ਆ ਮੈਂ ਕਰਦਾ ਚੰਗਾ।
ਪਨੀ ਤੁਤਨਾ ਤੁਤਨਾ ਅੱਜ ਆ ਤੂੰ ਤੁਤਨਾ
ਹਾਂ ਹਾਂ, ਕਿਹਨੂੰ ਕੁੱਟਣਾ?
ਤੁਤਨਾ ਦੇ ਤੁੱਤਾ।
ਅੱਛਾ ਸੁੱਚ ਲਾਦਾ।
ਤਾਂ
ਏ
ਹਲ ਤਾਂ ਵਧੀਆ ਕਰਤੇ। ਉਹ ਕੀ ਹਾ ਕੀ ਹੋ ਗਿਆ?
ਆ ਕੀ ਹੋ
ਉਹ ਕੀ ਹੋ ਗਿਆ, ਕੀ ਹੋ ਗਿਆ? ਕਰੰਟ ਲੱਗ ਗਿਆ, ਕਰੰਟ ਲੱਗ ਗਿਆ। ਉਹ ਕਰੰਟ ਲੱਗ ਗਿਆ ਸੀ, ਕਰੰਟ।
ਮਾਤਾ ਦੀ ਓਏ, ਮਾਤਾ ਦੀ ਭਾਵਾ, ਮਾਤਾ ਦੀ ਓਏ, ਤੇਰਾ ਮਿੱਤਲੀ ਲਿਆਂਦਾ ਮਾਤਾ ਮਾਤਾ ਦੀ ਮਿੱਤਲੀ ਨੇ ਸਾੜੇ ਮਿੱਤਲੀ ਨੇ ਤੋਤਾ ਕੇ ਥੁੱਤ ਲਾ ਦੇ।
ਉਰੇ ਬਹਿ ਜਾ, ਉਰੇ ਬਹਿ ਜਾ, ਉਰੇ ਬਹਿ ਜਾ। ਕਰੰਟ ਲੱਗ ਗਿਆ ਸੀ ਤੈਨੂੰ। ਐ ਕਿਵੇਂ ਲੱਗ ਗਿਆ? ਅੱਛਾ,
ਤੇ ਦਿਲ ਪਤਾ ਨਹੀਂ ਕਿੱਧਰੋਂ ਤਾਲ ਹੋਲੀ ਪੱਤ ਲਾਤੀ ਮਾਲਤਾ ਸੀ ਪੱਤ
ਬਚ ਗਿਆ, ਬਚ ਗਿਆ, ਬਚਤ ਰਹਿ ਗਈ। ਚੱਲ ਹਾਂ, ਬਚਤ ਰਹਿ ਗਈ।
ਤੱਤੇ ਰੋਲ ਜਾਂਦੇ ਤਾਂ ਤਾਂ ਮੇਰਾ ਦਿਮਾਗ ਲੋੜਤੇ ਸੀ।
ਆ ਐਨਕ ਤਾਂ ਇਹ ਤਾਂ ਛੱਡ ਦੇ ਖੜਾ ਹੁਣ ਇਹ ਤਾਂ।
ਮੈਂ ਤਾਂ ਤਾਂ ਫਿਰ ਹੁਣ ਲੈਂਦੀ ਨਹੀਂ, ਤੈਨੂੰ ਦੱਸਿਆ ਸੀ ਮੈਂ ਐ ਤੈਨੂੰ ਨਹੀਂ ਲੈਂਦੀ ਸਾਰੇ ਜ਼ਿੰਦਗੀ।
ਹੁਣ ਹੁਣ ਤੂੰ ਮੈਨੂੰ ਦੱਸ, ਹੈ ਕੋਈ ਕੰਮ ਹੋਰ ਮਾੜਾ ਮੋਟਾ?
ਤੋਤਾ ਲਾ ਤੱਕ ਥੋੜਾ ਤੇ ਥੋੜਾ ਜਿਹਾ ਤੂੰ ਪੱਤੀ ਛੇਤੀ ਕਰ ਦੇ, ਛੇਤੀ ਕਰ ਦੇ ਪੱਤੀ ਨੂੰ ਥੋੜੇ ਨਾ ਤਤ ਤਤ ਦੇ।
ਹਾਂ ਕੱਲ ਕੰਮ ਹੈ ਆਹਾ
ਓਏ ਇੱਥੇ ਨਹੀਂ ਓਏ, ਇੱਥੇ ਨਹੀਂ ਮਾਈ
ਓਹੋ। ਹੂੰ ਕਿਹਦੀ ਮਾਂ ਦੀ?
ਓਏ, ਇੱਥੇ ਨਹੀਂ ਮਾਰਨੀ।
ਗਾਲਾਂ ਨਾ ਦੇ ਮਾਂ ਮੋਦੀਆਂ ਭਰਾਵਾ, ਮੈਂ ਤੈਨੂੰ ਦੱਸਾਂ।
ਉਹ ਤਾਂ ਨਹੀਂ ਦਿੰਦਾ, ਦਾ ਨਹੀਂ ਦਿੰਦਾ, ਦਾ ਨਹੀਂ ਦਿੰਦਾ।
ਹਾਂ ਹਾਂ, ਹੋਰ ਕਿੱਥੇ ਮਾਰਨੀ ਹੈ ਯਾਰ ਹੋਰ?
ਇੱਥੇ ਨਹੀਂ ਮਾਰਨੀ, ਇੱਥੇ ਮਾਰ, ਇੱਥੇ ਤੇ ਮਾਰ, ਇੱਥੇ ਆ ਬਾਹਰ।
ਉਹ ਤਦੀ ਭੈਣ ਨੂੰ ਆ ਕੀ ਹੋ ਗਿਆ? ਇਹਦੇ ਵਾਲੀ ਭਾਸ਼ਾ ਹੀ ਬੋਲਣ ਲੱਗੇ, ਮਰ ਗਿਆ।